ਜਿਹੜੀ ਆਮ ਆਦਮੀ ਪਾਰਟੀ ਦੀ ਆਡੀਓ ਕਲਿੱਪ ਸੋਸ਼ਲ ਮੀਡੀਆ 'ਤੇ ਬਹੁਤ ਦੇਖੀ ਜਾ ਰਹੀ ਹੈ, ਉਸ ਤੋਂ ਜ਼ਾਹਿਰ ਹੈ ਕਿ ਪੰਜਾਬ ਵਿੱਚ ਆਪ ਦਾ ਅੰਦਰੂਨੀ ਮਸਲਾ ਕਾਫੀ ਗੰਭੀਰ ਹੈ। ਇਸ ਆਡੀਓ ਕਲਿੱਪ 'ਚ, ਜੋ ਇਸ ਸਾਲ ਦੇ ਸ਼ੁਰੂ ਦੀ ਹੈ, ਪੰਜਾਬ ਦੇ 2 ਐਮ.ਪੀ. ਭਗਵੰਤ ਮਾਨ ਅਤੇ ਡਾ. ਧਰਮਵੀਰ ਗਾਂਧੀ ਆਪਸ 'ਚ ਟੈਲੀਫੋਨ ਤੇ ਗੱਲਬਾਤ ਕਰ ਰਹੇ ਨੇ। ਇਸ ਗੱਲਬਾਤ ਤੋਂ ਲੱਗਦਾ ਹੈ ਕਿ ਜਿਹੜੇ ਮਸਲੇ ਆਪ ਦੇ 2 ਐਮ.ਪੀ. ਡਾਕਟਰ ਗਾਂਧੀ ਅਤੇ ਹਰਿੰਦਰ ਸਿੰਘ ਖਾਲਸਾ ਨੇ ਅਰਵਿੰਦ ਕੇਜਰੀਵਾਲ ਅਤੇ ਬਾਕੀ ਆਪ ਦੇ ਦਿੱਲੀ ਦੇ ਲੀਡਰ ਨਾਲ ਚੁੱਕੇ ਨੇ, ਉਹੋ ਜਿਹੀ ਗੱਲ ਆਪ ਦੇ ਪੰਜਾਬ ਦੇ ਹੋਰ ਲੀਡਰ ਵੀ ਕਰਦੇ ਨੇ। ਇੱਥੋਂ ਇਹ ਵੀ ਲੱਗਦਾ ਹੈ ਕਿ ਪਰਦੇ ਦੇ ਪਿੱਛੇ ਕਾਫੀ ਕੁਝ ਹੋ ਰਿਹਾ ਅਤੇ ਜੋ ਤੁਸੀਂ ਆਪ ਦੀਆਂ ਰੈਲੀਆਂ ਦੌਰਾਨ ਸਟੇਜਾਂ ਤੇ ਦੇਖਦੇ ਹੋ, ਉਹ ਪੂਰੀ ਹਕੀਕਤ ਬਿਆਨ ਨਹੀਂ ਕਰਦੇ। ਇੰਜ ਲੱਗ ਰਿਹਾ ਹੈ ਕਿ ਦਿੱਲੀ ਦੇ ਅਤੇ ਪੰਜਾਬ ਦੇ ਲੀਡਰਾਂ ਦੀ ਵਿਚਾਰਧਾਰਾ ਵਿੱਚ ਕੁਝ ਫਰਕ ਜ਼ਰੂਰ ਹੈ, ਕਿਉਂਕਿ ਇਹ ਆਡੀਓ ਕਲਿੱਪ ਸਪੈਸ਼ਲ ਰਿਪੋਰਟ ਦੀ ਸ਼ਕਲ 'ਚ ਫ੍ਰੀ ਮੀਡੀਆ ਇਨੀਸ਼ੀਏਟਿਵ ਯਾਨੀ ਐਫਐਮਆਈ ਨੇ ਦਿਖਾਈ ਸੀ ਅਤੇ ਬਹੁਤ ਦੇਖੀ ਗਈ ਹੈ। ਮੈਂ ਕੁਝ ਇਸ ਮਸਲੇ ਤੇ ਗੱਲਾਂ ਸਾਂਝੀਆਂ ਕਰਨਾ ਚਾਹੁੰਦਾ। ਇਹ ਆਡੀਓ ਕਲਿੱਪ ਐਫਐਮਆਈ ਦੀ ਆਪਣੀ ਕਲਿੱਪ ਨਹੀਂ ਹੈ। ਸਾਡੀ ਰਿਪੋਰਟ ਤੋਂ ਪਹਿਲਾਂ YouTube ਤੇ ਕਿਸੇ ਸੱਜਣ ਨੇ ਪਾਈ ਹੋਈ ਸੀ। ਜਿਸ ਵੇਲੇ ਸਾਨੂੰ ਇਸ ਬਾਰੇ ਦੱਸਿਆ ਗਿਆ ਤਾਂ ਅਸੀਂ ਇਹ ਚੈੱਕ ਕੀਤਾ ਕਿ ਇਹ ਸਹੀ ਹੈ ਜਾਂ ਨਹੀਂ। ਜਿਸ ਵੇਲੇ ਇਸ ਨੂੰ ਸਹੀ ਪਾਇਆ ਗਿਆ ਤਾਂ ਇਸ ਨੂੰ ਅਸੀਂ ਇਸਤੇਮਾਲ ਕੀਤਾ। ਡਾਕਟਰ ਗਾਂਧੀ, ਜੋ ਇਸ ਟੈਲੀਫੋਨ ਦੀ ਗੱਲਬਾਤ ਵਿੱਚ ਨੇ, ਉਹਨਾਂ ਮੰਨਿਆ ਕਿ ਇਹ ਗੱਲਬਾਤ ਵਾਕਿਆ ਹੀ ਹੋਈ ਸੀ, ਪਰ ਉਹਨਾਂ ਸਾਫ਼ ਸ਼ਬਦਾਂ 'ਚ ਇਹ ਵੀ ਕਿਹਾ ਕਿ ਉਹਨਾਂ ਦਾ ਇਸ ਗੱਲਬਾਤ ਨੂੰ ਰਿਕਾਰਡ ਕਰਨ ਦੇ ਵਿੱਚ ਜਾਂ ਇਸ ਨੂੰ ਬਾਹਰ ਕੱਢਣ 'ਚ ਕੋਈ ਹੱਥ ਨਹੀਂ ਹੈ। ਮੇਰਾ ਆਪਣਾ ਮੰਨਣਾ ਹੈ ਕਿ ਇਹੋ ਜਿਹੀ ਗੱਲਬਾਤ ਨੂੰ ਰਿਕਾਰਡ ਕਰਨਾ ਨੈਤਿਕ ਤੌਰ ਤੇ ਸਹੀ ਨਹੀਂ ਹੈ, ਯਾਨੀ ਇਹ ਅਨਐਥੀਕਲ ਹੈ। ਪਰ ਕਿਉਂਕਿ ਇਹ ਚੀਜ਼ ਬਾਹਰ ਆਈ ਗਈ ਸੀ ਤਾਂ ਸਾਡਾ ਇਹ ਫਰਜ਼ ਬਣਦਾ ਸੀ ਕਿ ਅਸੀਂ ਆਪਣੇ ਦਰਸ਼ਕਾਂ ਤੱਕ ਵੀ ਇਸ ਨੂੰ ਪਹੁੰਚਾਈਏ। ਇਸੇ ਕਰਕੇ ਹੁਣ ਸਾਰੇ ਮੀਡੀਆ 'ਚ, ਜਿਸ 'ਚ ਅਖਬਾਰਾਂ ਵੀ ਸ਼ਾਮਲ ਨੇ, ਉਹ ਇਸ ਦੀ ਚਰਚਾ ਕਰ ਰਹੀਆਂ ਨੇ। ਇਸ ਨੂੰ ਨਾ ਦਿਖਾਉਣਾ ਸ਼ਾਇਦ ਪੱਖਪਾਤੀ ਹੋਣਾ ਸੀ। ਹੁਣ ਕਿਉਂਕਿ ਇਹ ਸਾਰੀ ਚੀਜ਼ ਲੋਕਾਂ ਸਾਹਮਣੇ ਆਈ ਗਈ ਹੈ, ਦੇਖਣਾ ਇਹ ਹੋਵੇਗਾ ਕਿ ਇਸ ਮਸਲੇ ਨਾਲ ਪਾਰਟੀ ਕਿਵੇਂ ਨਜਿੱਠਦੀ ਹੈ। ਮੈਂ ਹਮੇਸ਼ਾ ਤੋਂ ਕਹਿੰਦਾ ਆ ਰਿਹਾ ਕਿ ਪੰਜਾਬ ਦੀ ਆਮ ਆਦਮੀ ਪਾਰਟੀ ਦੀ ਯੂਨਿਟ ਵਿੱਚ ਅਰਵਿੰਦ ਕੇਜਰੀਵਾਲ ਨੂੰ ਆਪ ਦਖਲ ਦੇਣ ਦੀ ਲੋੜ ਹੈ।